ਉਹ ਇਨਸਾਨ ਜੋ 100 ਸਾਲ ਦੀ ਉਮਰ ਵਿੱਚ Marathon ਦੌੜਿਆ, ਅੱਜ 114 ਸਾਲਾਂ ਦੀ ਉਮਰ ਵਿੱਚ ਘਰੋਂ ਸੈਰ ਕਰਨ ਜਾਂਦੇ ਸਮੇਂ ਇੱਕ ਸੜਕ ਹਾਦਸੇ ਦੌਰਾਨ ਉਹਨਾਂ ਦੀ ਮੌਤ ਹੋ ਗਈ। ਕੌਣ ਸਨ Fauja Singh? ਆਈਏ ਜਾਣਦੇ ਹਾਂ ਇਹਨਾਂ ਦੀ ਜ਼ਿੰਦਗੀ ਦੇ ਬਾਰੇ। Fauja Singh ਦਾ ਜਨਮ 1914 ਵਿੱਚ ਪੰਜਾਬ ਦੇ ਸ਼ਹਿਰ ਜਲੰਧਰ ਵਿੱਚ ਹੋਇਆ। 5 ਸਾਲ ਦੀ ਉਮਰ ਤੱਕ ਉਹ ਚੱਲ ਫਿਰ ਵੀ ਨਾ ਪਾਏ। ਉਹ ਇੰਨੇ ਪਤਲੇ ਸੀ ਕਿ ਪਿੰਡ ਦੇ ਲੋਕ ਮਖੌਲ ਨਾਲ ਉਹਨਾਂ ਨੂੰ ਡੰਡਾ ਕਹਿ ਕੇ ਬੁਲਾਉਂਦੇ। Fauja Singh ਦੀ ਜ਼ਿੰਦਗੀ ਕੋਈ ਸੁਖੀ ਨਹੀਂ ਸੀ। ਬਹੁਤ ਹੀ ਘੱਟ ਅੰਤਰਾਲ ਵਿੱਚ ਉਹਨਾਂ ਨੇ ਆਪਣੀ ਪਤਨੀ ਤੇ ਪੁੱਤਰ ਨੂੰ ਖੋ ਦਿੱਤਾ। ਜ਼ਿੰਦਗੀ ਦੇ ਆਖਰੀ ਪੜਾਅ ਵਿੱਚ ਉਹ ਇਕੱਲੇ ਰਹਿ ਗਏ ਤੇ ਜ਼ਿੰਦਗੀ ਮਾਨੋ ਬੇਕਾਰ ਜਿਹੀ ਲੱਗਣ ਲੱਗ ਪਈ, ਪਰ ਹੌਸਲੇ ਅਜੇ ਵੀ ਬੁਲੰਦ ਸਨ। ਤੇ ਜ਼ਿੰਦਗੀ ਦੇ ਆਖਰੀ ਪੜਾਅ ਕੱਟਣ ਲਈ Fauja Singh ਆਪਣੇ ਛੋਟੇ ਪੁੱਤਰ ਕੋਲ ਲੰਡਨ ਵਿੱਚ ਸ਼ਿਫਟ ਹੋ ਗਏ। ਇੱਥੇ ਉਹਨਾਂ ਦੀ ਜ਼ਿੰਦਗੀ ਨੇ ਇੱਕ ਨਵਾਂ ਮੋੜ ਲਿਆ। ਇੱਕ ਦਿਨ ਉਹ ਬੈਠ ਕੇ ਟੀਵੀ ਤੇ Marathon ਦੇਖ ਰਹੇ ਸੀ। ਇੱਥੋਂ ਉਹਨਾਂ ਨੇ ਫੈਸਲਾ ਲਿਆ ਕਿ ਉਹ ਵੀ Marathon ਦੌੜਨਗੇ। 99 ਸਾਲ ਦੀ ਉਮਰ ਵਿੱਚ, ਜਦੋਂ ਜ਼ਿਆਦਾਤਰ ਬਜ਼ੁਰਗ ਚੱਲ ਫਿਰ ਵੀ ਨਹੀਂ ਪਾਉਂਦੇ, ਸੰਨ 2000 ਵਿੱਚ 99 ਸਾਲ ਦੀ ਉਮਰ ਵਿੱਚ Fauja Singh ਨੇ ਆਪਣੀ ਜ਼ਿੰਦਗੀ ਦੀ ਪਹਿਲੀ Marathon ਦੌੜੀ।
ਮੈਨੂੰ ਊਂ ਹੀ ਬੜੀ ਖੁਸ਼ੀ ਆ।
ਇਸ ਤੋਂ ਬਾਅਦ ਉਹਨਾਂ ਨੂੰ ਦੌੜਨ ਦਾ ਜਨੂੰਨ ਹੀ ਲੱਗ ਗਿਆ। ਅਗਲੇ 13 ਸਾਲਾਂ ਵਿੱਚ ਉਹਨਾਂ ਨੇ 8 ਹੋਰ ਮੈਰਾਥਨਾਂ ਦੌੜੀਆਂ।
दौड़ने से हम बचे गए, नहीं तो खत्म हो जाना ਸੀ।
2011 ਵਿੱਚ 100 ਸਾਲ ਦੀ ਉਮਰ ਵਿੱਚ ਕੈਨੇਡਾ ਦੀ ਟੋਰਾਂਟੋ ਵਾਟਰਫਰੰਟ Marathon ਪੂਰਾ ਕਰ ਇਤਿਹਾਸ ਰਚ ਦਿੱਤਾ ਤੇ 100 ਸਾਲ ਦੀ ਉਮਰ ਵਿੱਚ Marathon ਦੌੜਨ ਵਾਲੇ ਪਹਿਲੇ ਇਨਸਾਨ ਬਣੇ। 101 ਸਾਲ ਦੀ ਉਮਰ ਵਿੱਚ ਲੰਡਨ 2012 ਓਲੰਪਿਕਸ ਵਿੱਚ ਮਸ਼ਾਲ ਲੈ ਕੇ ਦੌੜਨ ਦਾ ਮੌਕਾ ਵੀ ਮਿਲਿਆ। 2013 ਵਿੱਚ ਹਾਂਗਕਾਂਗ Marathon ਵੀ ਦੌੜੀ। ਲੋਕ ਉਹਨਾਂ ਨੂੰ ਪਿਆਰ ਨਾਲ Turban ਟੋਰਨੇਡੋ ਕਹਿ ਕੇ ਬੁਲਾਉਂਦੇ ਸਨ। ਲੰਬੀ ਉਮਰ ਦਾ ਰਾਜ਼ ਉਹ ਰੋਜ਼ਾਨਾ ਐਕਸਰਸਾਈਜ਼, Punjabi ਸ਼ਾਕਾਹਾਰੀ ਖਾਣਾ ਤੇ ਦਾਲ ਰੋਟੀ ਨੂੰ ਦੱਸਦੇ ਸਨ। ਉਹ ਕਹਿੰਦੇ ਸਨ ਕਿ ਪੋਜ਼ਿਟਿਵ ਥਿੰਕਿੰਗ ਤੇ ਉਦੇਸ਼ ਦੀ ਭਾਵਨਾ ਨਾਲ ਹੀ ਜ਼ਿੰਦਗੀ ਨੂੰ ਚਲਾਇਮਾਨ ਬਣਾਇਆ ਜਾ ਸਕਦਾ ਹੈ। Fauja Singh ਨੇ ਇਹ ਸਾਬਤ ਕਰ ਦਿੱਤਾ ਕਿ ਉਮਰ ਸਿਰਫ ਇੱਕ ਨੰਬਰ ਹੈ। ਜੇਕਰ ਹੌਸਲਾ ਹੋਵੇ ਤਾਂ 100 ਸਾਲ ਦੀ ਉਮਰ ਵਿੱਚ ਵੀ ਸ਼ੁਰੂਆਤ ਕੀਤੀ ਜਾ ਸਕਦੀ ਹੈ। ਅੱਜ ਪ੍ਰਧਾਨ ਮੰਤਰੀ ਮੋਦੀ ਸਮੇਤ ਉਹਨਾਂ ਦੇ ਲੱਖਾਂ ਫੋਲੋਅਰਸ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਹਨ ਤੇ ਸਾਡਾ ਵੀ ਇਹ ਫਰਜ਼ ਬਣਦਾ ਹੈ ਕਿ ਆਪਾਂ ਉਹਨਾਂ ਨੂੰ ਯਾਦ ਕਰੀਏ ਤੇ ਉਹਨਾਂ ਦੀ ਜ਼ਿੰਦਗੀ ਤੋਂ ਸਿੱਖਿਆ ਲਈਏ, ਇੱਕ ਚੰਗਾ, ਸਾਫ਼ ਸੁਥਰਾ, ਸਿਹਤਮੰਦ ਜੀਵਨ ਜਿਉ ਕੇ।